ਸਵਾਗਤ ਹੈ। ਅੱਜ ਦਾ ਜੋ ਇਹ ਦਿਨ ਹੈ, ਇਹ ਉਦਯੋਗ ਦੇ ਲਈ ਤੇ ਉਦਯੋਗਪਤੀਆਂ ਦੇ ਲਈ ਇੱਕ ਇਤਿਹਾਸਕ ਦਿਨ ਬਣ ਗਿਆ, ਜਿਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕੁਝ ਕਿ ਪਿਛਲੇ ਦਿਨੀ ਜਦੋਂ ਆਮ ਆਦਮੀ ਪਾਰਟੀ ਨੇ ਜਦੋਂ ਆਪਣੀ ਸਰਕਾਰ ਬਣਾਈ ਹੈ, ਉਸ ਵਕਤ ਅਸੀਂ ਪ੍ਰੋਮਿਸ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਸਟਰੈਂਥਨ ਕਰਾਂਗੇ, ਤਕੜਾ ਕਰਾਂਗੇ, ਜਿਹਦੇ ਵਿੱਚ ਸਾਡੀਆਂ ਵਪਾਰ ਪ੍ਰਤੀ ਤੇ ਵਪਾਰੀਆਂ ਪ੍ਰਤੀ ਬੜੀ ਕਮਿਟਮੈਂਟ ਹੈ। ਸਾਡੇ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਬੀਤੇ ਕੁਝ ਦਿਨ ਪਹਿਲਾਂ ਸਨਅਤਕਾਰਾਂ ਦੇ ਨਾਲ ਚਾਰ ਮੀਟਿੰਗਾਂ ਕੀਤੀਆਂ। ਸਰਕਾਰ ਸਨਅਤਕਾਰ ਮਿਲਣੀ ਜਿਸ ਦਾ ਨਾਮ ਸੀ, ਤੇ ਜਦੋਂ ਉਹ ਮੀਟਿੰਗ ਦੇ ਵਿੱਚ ਗਏ ਤਾਂ ਉੱਥੇ ਜਿਹੜੇ ਵਪਾਰੀ ਸੀ, ਸਨਅਤਕਾਰ ਸੀ, ਉਹਨਾਂ ਨੇ ਆਪੋ ਆਪਣੀਆਂ ਵੱਖ-ਵੱਖ ਜਿਹੜੀਆਂ ਡਿਮਾਂਡ ਸੀ, ਜ਼ਰੂਰਤਾਂ ਸੀ, ਉਹ ਸਰਕਾਰ ਦੇ ਅੱਗੇ ਰੱਖੀਆਂ, ਜਿਹਦੇ ਚੋਂ ਕਾਫੀ ਸਾਰੀਆਂ ਜਿਹੜੀਆਂ ਡਿਮਾਂਡ ਸੀਗੀਆਂ ਉਹ ਔਨ ਸਪੌਟ ਹੱਲ ਕੀਤੀਆਂ ਗਈਆਂ। ਪਰ ਕੁਝ ਇਸ ਤਰ੍ਹਾਂ ਦੀਆਂ ਡਿਮਾਂਡ ਸੀ ਜਿਹੜੀਆਂ ਕਿ ਪਿਛਲੇ ਤੀਹ ਸਾਲ, ਚਾਲੀ ਸਾਲ ਤੋਂ ਉਦਯੋਗਿਕ ਜਿਹੜੇ ਸਾਡੇ ਖੇਤਰ, ਜਿਹੜੇ ਫੋਕਲ ਪੁਆਇੰਟਸ ਨੇ, ਖਾਸ ਕਰਕੇ ਜਿਹਦੇ ਵਿੱਚ P S I E C, Punjab Small Industry Export Corporation ਦੇ ਜਿਹੜੇ ਫੋਕਲ ਪੁਆਇੰਟਸ ਨੇ, ਪਲਾਟਸ ਨੇ, ਉਹਨਾਂ ਨਾਲ ਰਿਲੇਟਡ ਕੁਝ ਇਸ਼ੂਜ਼ ਸੀਗੇ। ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਟੋਟਲ ਬਵੰਜਾ ਫੋਕਲ ਪੁਆਇੰਟ ਨੇ, ਜਿਹੜੇ ਕਿ ਤਕਰੀਬਨ ਤਕਰੀਬਨ ਅੱਠ ਹਜ਼ਾਰ ਏਕੜ ਦੇ ਵਿੱਚ ਫੈਲੇ ਹੋਏ ਨੇ ਔਰ ਚੌਦਾਂ ਹਜ਼ਾਰ ਦੇ ਕਰੀਬ ਇਹਨਾਂ ਫੋਕਲ ਪੁਆਇੰਟਾਂ 'ਚ ਪਲਾਟ ਨੇ। ਸੋ ਅੱਜ ਜਿਹੜਾ ਇੱਕ ਐਡਾ ਵੱਡਾ ਫੈਸਲਾ ਪੰਜਾਬ ਕੈਬਨਿਟ ਦੇ ਵਿੱਚ ਹੋਇਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਜਿਹਤੋਂ ਬਾਅਦ ਚੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਂ ਮੈਨੂੰ ਲੱਗਦਾ ਪੰਜਾਬ ਦੇ ਸਨਅਤ ਦੇ ਅੰਦਰ ਔਰ ਪੰਜਾਬ ਦੇ ਸਨਅਤਕਾਰਾਂ ਦੇ ਵਿੱਚ ਅੱਜ ਬੜਾ ਜੋਸ਼ ਆ ਜਾਊਗਾ। ਅੱਜ ਪੰਜਾਬ ਦੇ ਸਨਅਤ ਨੂੰ, ਅੱਜ ਉਦਯੋਗਪਤੀਆਂ ਨੂੰ ਅੱਜ ਇੱਕ ਬੜਾ ਨਵਾਂ ਹੁਲਾਰਾ ਮਿਲੂਗਾ, ਜਿਹਦੇ ਤਹਿਤ ਅੱਜ ਪੰਜਾਬ ਸਰਕਾਰ ਨੇ ਦੋ ਓ ਟੀ ਐਸ ਸਕੀਮਾਂ ਨੂੰ ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਦੇਤੀ।
ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਐਨਹਾਂਸਮੈਂਟ ਦੀ ਸਕੀਮ ਦੀ O T S। Land enhancement ਕੀ ਹੈ? ਮੰਨ ਲਓ ਜਦੋਂ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕੱਟੇ ਸੀ, ਉਸ ਸਮੇਂ ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦਵਾਂ, ਮੰਨ ਲਓ ਕਿਸੇ ਨੇ ਦੋ ਸੌ ਏਕੜ ਜਾਂ ਤਿੰਨ ਸੌ ਏਕੜ 'ਚ ਫੋਕਲ ਪੁਆਇੰਟ ਕੱਟਿਆ, ਤਾਂ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ, ਮੰਨ ਲਓ ਪੀ ਐਸ I C ਨੇ ਉਹਨਾਂ ਲੈਂਡ ਹੋਲਡਰਾਂ ਨੂੰ, ਕਿਸਾਨਾਂ ਨੂੰ ਜਾਂ ਜਿਹਨਾਂ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ, ਉਹਨਾਂ ਨੂੰ ਦਿੱਤੀ, ਜਿਹੜੀ ਉਹਨਾਂ ਦੀ ਬਣਦੀ ਫੀਸ ਸੀ, ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ। ਉਸ ਤੋਂ ਬਾਅਦ ਚੋਂ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ, ਚਾਹੇ ਉਹ ਲੋਅਰ ਕੋਰਟ 'ਚ ਗਏ, ਸੈਸ਼ਨ ਕੋਰਟ 'ਚ ਗਏ, ਹਾਈ ਕੋਰਟ 'ਚ ਗਏ, ਤਾਂ ਜਦੋਂ ਜਦੋਂ ਵੀ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ, ਤਾਂ ਉਹ ਇਨਹਾਂਸਮੈਂਟ ਪੀਐਸਆਈ ਈਸੀ ਨੇ ਉਹਨਾਂ ਨੂੰ, ਜਿਹੜੇ ਲੈਂਡ ਹੋਲਡਰ ਸੀ, ਉਹਨਾਂ ਨੂੰ ਦੇਤੇ ਪੈਸੇ। ਪਰੰਤੂ ਉਹ ਇੱਕ ਉਹ ਜਿਹੜੇ ਪੈਸਾ ਜਿਹੜਾ ਪੀਐਸਆਈ ਈਸੀ ਨੇ ਉਹਨਾਂ ਨੂੰ, ਲੈਂਡ ਹੋਲਡਰਾਂ ਨੂੰ ਦੇਤਾ ਸੀ, ਮਾਲਕਾਂ ਨੂੰ, ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ, ਉਹ ਜਿਨ੍ਹਾਂ ਨੂੰ ਅਲਾਟਮੈਂਟਸ ਆਫ ਪਲਾਟਸ ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ। ਇੱਕ ਕਾਮਨ ਪ੍ਰਤੀਕਿਰਿਆ, ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ। ਪਰ ਇਹ ਜਿਹੜੀ ਲੈਂਡ ਇਨਹਾਂਸਮੈਂਟ ਦੀ ਸਕੀਮ ਸੀ, ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਦੇਰ ਦੇ ਵਿੱਚ ਤੁਸੀਂ ਇਹ ਲੈਂਡ ਇਨਹਾਂਸਮੈਂਟ ਦੇ ਪੈਸੇ ਦਿਓ, ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ, ਪਰ ਜਿਨ੍ਹਾਂ ਨੇ ਉਸ ਲੈਂਡ ਇਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ, ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡਡ ਕੰਪਾਊਂਡਿੰਗ ਵਿਆਜ ਪੈਂਦਾ ਸੀ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਚੱਕਰਵਰਤੀ ਵਿਆਜ ਕਹਿੰਦੇ, ਉਹ ਵੀ ਪੈਂਦਾ ਸੀ, ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ। ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਰਿਮਾਰਕੇਬਲ ਕਦਮ ਚੱਕਿਆ ਔਰ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਇਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ ਅੱਠ ਪਰਸੈਂਟ ਫਲੈਟ, ਅੱਠ ਪਰਸੈਂਟ ਫਲੈਟ ਇਹਦੇ ਤੇ ਸਕੀਮ ਦਿੱਤੀ O T S ਦੀ, ਕਿ ਜਿਨ੍ਹਾਂ ਦੀਆਂ ਵੀ ਇਨਹਾਂਸਮੈਂਟ ਦੀਆਂ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ, ਉਹ ਸਾਰਾ penal interest, compounding interest total ਮਾਫ ਕਰਕੇ ਸਿਰਫ ਅੱਠ ਪਰਸੈਂਟ ਤੁਸੀਂ ਆਪਣੀ ਇਹਦੀ ਕਾਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ। ਨੰਬਰ ਦੋ ਸਕੀਮ ਨੰਬਰ ਦੋ ਸਕੀਮ ਸੀ ਜਿਹੜੇ ਪੇਰੈਂਟ ਪਲਾਟ ਹੋਲਡ, ਜਿਨ੍ਹਾਂ ਨੂੰ ਪੇਰੈਂਟ ਪਲਾਟਸ ਅਲਾਟ ਹੋਏ ਸੀ, ਭਾਵ ਮੰਨ ਲਓ ਕਿਸੇ ਇੱਕ ਬੰਦੇ ਨੂੰ ਪਲਾਟ ਅਲਾਟ ਹੋਇਆ।
ਪੀਐਸਆਈਸੀ ਉਹਦੇ ਤੋਂ ਇੱਕ ਵਾਰ ਚ ਪੈਸਾ ਨਹੀਂ ਸੀ ਲੈਂਦੀ ਫੋਕਲ ਪੁਆਇੰਟ ਦੇ, ਉਹਦੀ ਸਕੀਮਾਂ ਆਉਂਦੀਆਂ ਸੀ ਵੀ ਤਿੰਨ ਸਾਲ ਚ ਪੇ ਕਰਨਾ, ਪੰਜ ਸਾਲ ਚ ਪੇ ਕਰਨਾ। ਤਾਂ ਜਿਨ੍ਹਾਂ ਨੂੰ ਮੰਨ ਲਓ ਫੋਰਨ ਐਗਜ਼ਾਮਪਲ ਦੇ ਰਿਹਾ, ਮੰਨ ਲਓ ਤਿੰਨ ਸਾਲ ਚ ਪੇ ਕਰਨਾ ਸੀ, ਉਹਦੀਆਂ ਕਿਸ਼ਤਾਂ ਮੰਨ ਲਓ ਬਣ ਗਈਆਂ ਸੀ ਛੇ, ਤਾਂ ਮੰਨ ਲਓ ਉਹਨੇ ਚਾਰ ਕਿਸ਼ਤਾਂ ਭਰਤੀਆਂ ਸੀ, ਆਖਰੀ ਚ ਦੋ ਕਿਸ਼ਤਾਂ ਪ੍ਰਿੰਸੀਪਲ ਅਮਾਉਂਟ ਕਹਿੰਦੇ ਆ ਜਿਹਨੂੰ, ਮੰਨ ਲਓ ਪ੍ਰਿੰਸੀਪਲ ਅਮਾਉਂਟ ਦੀਆਂ ਦੋ ਕਿਸ਼ਤਾਂ ਉਹਦੀਆਂ ਟੁੱਟ ਗਈਆਂ ਕਿਸੇ ਕਾਰਨ ਵਰਸ਼, ਚਾਹੇ ਉਹ ਆਰਥਿਕ ਉਹਦੇ ਕੋਲ ਤੰਗੀ ਕਰਕੇ ਟੁੱਟ ਗਈ ਜਾਂ ਕੋਈ ਕੋਈ ਮਜਬੂਰੀ ਬਣ ਗਈ ਉਹਦੀ, ਤਾਂ ਉਹ ਜਿਹੜੀਆਂ ਕਿਸ਼ਤਾਂ ਟੁੱਟ ਗਈਆਂ ਸੀ, ਉਹ ਕਿਸ਼ਤਾਂ ਟੁੱਟਣ ਕਰਕੇ ਜਿਹੜੇ ਪਲਾਟ ਸੀ ਉਹਨਾਂ ਦੇ ਨਾਮ ਨਹੀਂ ਸੀ ਚੜ੍ਹ ਪਾਉਂਦੇ। ਇਹ ਪਿਛਲੇ ਤੀਹ ਸਾਲ ਦਾ, ਚਾਲੀ ਸਾਲ ਦਾ ਇਹ ਮਸਲਾ ਬੜਾ ਗੰਭੀਰ ਤੇ ਉਲਝਿਆ ਹੋਇਆ ਮਸਲਾ ਸੀ। ਸੋ ਅੱਜ ਇੱਕ ਐਡਾ ਵੱਡਾ ਰਿਮਾਰਕੇਬਲ ਇਤਿਹਾਸਕੁੰਨ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿੱਤਾ, ਅੱਜ ਕੈਬਨਿਟ 'ਚੋਂ ਅਪਰੂਵ ਹੋਇਆ। ਉਹਦੇ ਵਿੱਚ ਇੱਕ ਆਪਾਂ ਇਹ ਇਹਨੂੰ ਵੀ ਇਸ ਸਕੀਮ ਨੂੰ ਜਿਨ੍ਹਾਂ ਦੀ ਪ੍ਰਿੰਸੀਪਲ ਅਮਾਉਂਟ ਟੁੱਟੀ ਹੋਈ ਹੈ ਉਹਨਾਂ ਨੂੰ ਵੀ ਕੋਈ ਕੰਪਾਊਂਡਿੰਗ ਫੀਸ ਨਹੀਂ ਭਰਨ ਦੀ ਜ਼ਰੂਰਤ, ਕੋਈ ਕੰਪਾਊਂਡਿੰਗ, ਕੋਈ ਪੀਨਲ ਇੰਟਰਸਟ ਭਰਨ ਦੀ ਜ਼ਰੂਰਤ ਨਹੀਂ। ਇਹਦੇ ਤੇ ਵੀ ਅਸੀਂ ਫਲੈਟ ਅੱਠ ਪਰਸੈਂਟ ਲਿਆ ਸਕੀਮ, ਅੱਠ ਪਰਸੈਂਟ ਭਰੋ ਔਰ ਆਪਣੇ ਪਲਾਟਸ ਨੂੰ ਬੜੇ ਮਾਣ ਤੇ ਇੱਜ਼ਤ ਦੇ ਨਾਲ ਆਪਣੇ ਨਾਮ ਕਰਵਾਓ। ਇਹ ਤਕਰੀਬਨ ਸਤਿਕਾਰਯੋਗ ਸਾਥੀਓ, ਇਹ ਮਸਲੇ ਸੀ ਜਿਹੜੇ ਇਹ ਕੋਈ ਵੀਹ ਸਾਲ, ਕੋਈ ਤੀਹ ਸਾਲ, ਕੋਈ ਚਾਲੀ ਸਾਲ ਦਾ ਪੁਰਾਣੀਆਂ ਸਰਕਾਰਾਂ ਦੇ ਸਮੇਂ ਓ ਟੀ ਐਸ ਸਕੀਮਾਂ ਆਈਆਂ, ਪਰ ਉਹ ਬੁਰੀ ਤਰੀਕੇ ਨਾਲ ਫੇਲੀਅਰ ਹੁੰਦੀਆਂ ਰਹੀਆਂ। ਕਿਉਂ? ਕਿਉਂਕਿ ਬਿਨਾਂ ਸਿਰ ਪੈਰ ਦੀਆਂ ਓ ਟੀ ਐਸ ਸਕੀਮਾਂ ਪੁਰਾਣੀਆਂ ਸਰਕਾਰਾਂ ਨੇ ਦਿੱਤੀਆਂ, ਜਿਹਦੇ ਵਿੱਚ ਨਾ ਕਲੈਰਿਟੀ ਸੀ, ਜਿਹਦੇ ਵਿੱਚ ਨਾ ਉਹ ਜਿਹੜੀਆਂ ਓ ਟੀ ਐਸ ਸਕੀਮਾਂ ਸੀਗੀਆਂ ਉਹ ਇੰਡਸਟਰੀ ਤੇ ਫਰੈਂਡਲੀ ਸੀਗੀਆਂ। ਸੋ ਅੱਜ ਪਹਿਲੀ ਵਾਰ ਇਹ ਹੋਇਆ, ਮੇਰੇ ਨਾਲ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਰਾਜ ਸਭਾ ਤੋਂ ਮੈਂਬਰ ਨੇ ਸੰਜੀਵ ਅਰੋੜਾ ਜੀ ਮੇਰੇ ਨਾਲ ਬੈਠੇ ਨੇ, ਪੀਐਸਆਈਸੀ ਦੇ ਚੇਅਰਮੈਨ ਦਲਬੀਰ ਢਿੱਲੋਂ ਜੀ ਮੇਰੇ ਨਾਲ ਬੈਠੇ ਨੇ। ਇਹਨਾਂ ਨੇ ਵੀ ਇਸ ਮੁੱਦੇ ਨੂੰ ਸਾਡੇ ਨਾਲ ਚੱਕਿਆ ਤੇ ਇਹਦੇ ਸੰਬੰਧ ਦੇ ਵਿੱਚ ਸਾਡੀਆਂ ਫਰੀਕੁਐਂਟ ਜਿਹੜੀਆਂ ਮੀਟਿੰਗਾਂ ਸੀਗੀਆਂ, ਜਿਹੜੀਆਂ ਸਾਡੀਆਂ ਉਦਯੋਗਿਕ ਜਾਣੀ ਕਿ ਇਹਨਾਂ ਦੀਆਂ ਐਸੋਸੀਏਸ਼ਨਾਂ ਨੇ, ਚਾਹੇ ਉਹਦੇ ਵਿੱਚ ਸੀ ਆਈ ਆਈ ਹੋਵੇ, ਚਾਹੇ P H D chamber of commerce ਹੋਵੇ, ਚਾਹੇ ਸੀਸੂ ਹੋਵੇ, ਇਸ ਤਰ੍ਹਾਂ ਦੀਆਂ ਜਿੰਨੀਆਂ ਸਾਡੀਆਂ ਐਸੋਸੀਏਸ਼ਨ ਉਦਯੋਗਿਕ ਐਸੋਸੀਏਸ਼ਨਾਂ ਸੀਗੀਆਂ, ਸਾਡੀ ਇਹਨਾਂ ਨਾਲ ਫਰੀਕੁਐਂਟ ਮੀਟਿੰਗਾਂ ਹੋਈਆਂ। ਜਿਵੇਂ ਕਿ ਮੈਂ ਤੁਹਾਨੂੰ ਇੱਕ ਦੱਸਦਾ, ਸਾਡੀਆਂ ਮੀਟਿੰਗਾਂ ਚਾਰ ਅਕਤੂਬਰ ਨੂੰ ਹੋਈਆਂ, ਉੱਨੀ ਅਕਤੂਬਰ ਨੂੰ ਹੋਈਆਂ, ਫਿਰ ਚੌਵੀ ਅਕਤੂਬਰ ਨੂੰ ਹੋਈਆਂ। ਐਦਾਂ ਅਸੀਂ ਫਰੀਕੁਐਂਟ ਮੀਟਿੰਗਸ ਕਰਕੇ ਇਹਨਾਂ ਐਸੋਸੀਏਸ਼ਨਾਂ ਤੋਂ ਪਹਿਲਾਂ ਅਸੀਂ ਆਪਣੇ ਵਪਾਰੀਆਂ ਤੋਂ, ਆਪਣੇ ਉਦਯੋਗਪਤੀਆਂ ਨੂੰ ਅਸੀਂ ਆਪਣੇ ਇਹ ਪੁੱਛਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਇਹ ਜਿਹੜੀ ਡਿਮਾਂਡ ਸੀ, ਇਹ ਡਿਮਾਂਡ ਉਹਨਾਂ ਨੇ ਸਾਨੂੰ ਦੱਸੀ ਹੈ। ਤੁਸੀਂ ਦੇਖੋ ਕਿੰਨੀ ਵਧੀਆ ਸਰਕਾਰ ਲੋਕ ਪੱਖੀ ਸਰਕਾਰ ਕਿ ਅਸੀਂ ਆਪਣਾ ਫੈਸਲਾ ਨਹੀਂ ਉਹਨਾਂ ਤੇ ਵਪਾਰੀਆਂ ਤੇ ਕੋਈ ਥੋਪਿਆ, ਅਸੀਂ ਵਪਾਰੀਆਂ ਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ। ਵਪਾਰੀ ਕਹਿੰਦੇ ਸਾਨੂੰ ਤੀਹ ਤੀਹ ਸਾਲ ਦੇ, ਚਾਲੀ ਚਾਲੀ ਸਾਲ ਦੇ ਇਸ ਜੰਜਾਲ ਤੋਂ ਆਜ਼ਾਦ ਕਰ ਦਿਓ, ਸਾਨੂੰ ਅੱਠ ਪਰਸੈਂਟ ਤੇ ਜੇ ਤੁਸੀਂ ਇਹ ਦੋਨੋਂ ਸਕੀਮਾਂ, ਇੱਕ ਲੈਂਡ ਇਨਹਾਂਸਮੈਂਟ ਦੀ ਸਕੀਮ ਤੇ ਦੂਸਰਾ ਪ੍ਰਿੰਸੀਪਲ ਅਮਾਉਂਟ ਦੀ ਸਕੀਮ, ਜੇ ਫਲੈਟ ਅੱਠ ਪਰਸੈਂਟ ਤੇ ਦੇ ਦਿੰਦੇ ਹੋ ਤਾਂ ਅਸੀਂ ਸਰਕਾਰ ਨੂੰ ਇਹ ਪੂਰਨ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਸਾਰੇ ਦੇ ਸਾਰੇ ਜਿੰਨੇ ਬੈਕਲੌਗਸ ਨੇ ਉਹ ਕਲੀਅਰ ਕਰ ਦਾਂਗੇ ਔਰ ਅਸੀਂ ਵੀ ਚਾਹੁੰਦੇ ਹਾਂ ਅਸੀਂ ਆਪਣੇ ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲਾਟਸ ਨੇ ਆਪਣੇ ਨਾਮ ਕਰਵਾ ਲਈਏ। ਸੋ ਅੱਜ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਹੈ ਔਰ ਇਹ ਜਿਹੜੀ O T S scheme ਹੈ ਇਹ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੂਗੀ, ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੂਗੀ। ਲਗਭਗ ਲਗਭਗ ਨੌਂ ਮਹੀਨੇ ਦਾ ਸਮਾਂ ਪਿਆ। ਇਸ ਨੌਂ ਮਹੀਨੇ ਦੇ ਸਮੇਂ ਦੇ ਅੰਦਰ ਤੇ ਬਹੁਤ ਲੌਂਗ ਪੀਰੀਅਡ ਦਿੱਤਾ। ਮੈਨੂੰ ਲੱਗਦਾ O T S scheme ਦਾ ਸਭ ਤੋਂ ਸਟ੍ਰੈਚਫੁਲ ਪੀਰੀਅਡ ਹੈ ਜਿਹੜਾ ਸਭ ਤੋਂ ਲੌਂਗ ਪੀਰੀਅਡ ਆਪਾਂ ਦਿੱਤਾ ਹੈ। ਸੋ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਲਾਹਾ ਇਸ ਸਮੇਂ ਸਨਅਤਕਾਰ ਲੈ ਸਕਦੇ ਨੇ ਤਾਂ ਉਹ ਲੈ ਸਕਦੇ ਨੇ ਔਰ ਇਹ ਸਕੀਮ ਜਿਹੜੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਰਿਮਾਰਕੇਬਲ ਰਿਮਾਰਕੇਬਲ ਸਕੀਮ ਬਣ ਜੂਗੀ। ਔਰ ਮੇਰੀ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਪੰਜਾਬ ਦੇ ਵਪਾਰੀ ਵਰਗ ਨੂੰ, ਉਦਯੋਗਿਕ ਵਰਗ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਓ, O T S scheme ਦਾ, ਔਰ ਆਉਣ ਵਾਲੇ ਸਮੇਂ 'ਚ ਵੀ ਬਹੁਤ ਸੋਹਣੀਆਂ ਖੂਬਸੂਰਤ ਸਕੀਮਾਂ ਅਸੀਂ ਤੁਹਾਡੇ ਲਈ ਤਿਆਰ ਕਰ ਰਹੇ ਹਾਂ। ਪੰਜਾਬ ਦੇ ਸਨਅਤ ਨੂੰ, ਪੰਜਾਬ ਦੇ ਉਦਯੋਗ ਨੂੰ ਇੱਕ ਨੰਬਰ ਤੇ ਭਾਰਤ ਦੇ ਵਿੱਚ ਲੈ ਕੇ ਜਾਣਾ, ਭਾਰਤ ਦੇ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਆਂ ਦੇ ਵਿੱਚੋਂ ਪੰਜਾਬ ਦੇ ਉਦਯੋਗ ਨੂੰ ਨੰਬਰ ਇੱਕ ਤੇ ਲੈ ਕੇ ਜਾਣਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰਾਇਓਰਟੀ ਹੈ। ਔਰ ਅਸੀਂ ਇਹ ਸ਼ਿਓਰ ਕਰਦੇ ਹਾਂ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਇਸ ਗੱਲ ਦਾ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੀ ਇੰਡਸਟਰੀ ਪਾਲਿਸੀ 'ਚ ਰਿਫਾਰਮਸ ਹੋਣਗੇ, ਸਾਡੀ I T policy ਬਣੂਗੀ, ਸਾਡੀ ਸਰਵਿਸ ਸੈਕਟਰ ਦੀ ਜੋ ਪਾਲਿਸੀ ਬਣੂਗੀ, ਉਹਦੇ ਵਿੱਚ ਅਸੀਂ ਇੰਨੀਆਂ ਸੋਹਣੀਆਂ ਸਕੀਮਾਂ ਲੈ ਕੇ ਆਵਾਂਗੇ ਕਿ ਜਿਹੜਾ ਪੰਜਾਬ ਦਾ ਸਨਅਤ ਆ, ਪੰਜਾਬ ਦਾ ਵਪਾਰ ਹੈ, ਪੰਜਾਬ ਦਾ ਉਦਯੋਗ ਹੈ, ਉਹ ਇੱਕ ਨਵੇਂ ਮੁਕਾਮ ਤੇ ਹੋਊਗਾ। ਸੋ ਮੈਂ ਹੁਣ ਮੇਰੇ ਨਾਲ ਬੈਠੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਤੋਂ ਸੰਜੀਵ ਅਰੋੜਾ ਜੀ ਨੂੰ ਕਹਿਣਾ ਕਿ ਇਹਦੇ ਬਾਰੇ ਚ ਉਹ ਵੀ ਕੁਝ ਚਾਨਣਾ ਪਾਉਣ। ਸੰਜੀਵ ਅਰੋੜਾ ਜੀ, ਆ ਲਓ।
ਅ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।